Comedy king Jaswinder Bhalla ji ਬੀਤੇ ਕੱਲ੍ਹ ਅਕਾਲ ਚਲਾਣਾ ਕਰ ਗਏ ਸਨ, ਜਿਸ ਦੇ ਤਹਿਤ ਅੱਜ Mohali ਦੇ ਬਲੌਂਗੀ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਕਈ ਰਾਜਨੀਤਿਕ ਅਤੇ ਕਈ ਮਸ਼ਹੂਰ ਹਸਤੀਆਂ, ਫਿਲਮ ਇੰਡਸਟਰੀ ਦੀ ਹਸਤੀਆਂ ਸਭ ਪਹੁੰਚੀਆਂ। ਇਸ ਸੰਬੰਧਿਤ ਖਾਸ ਗੱਲਬਾਤ ਕੀਤੀ ਡੀਸੀ Mohali ਕੋਮਲ ਮਿੱਤਲ ਅਤੇ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਦੇ ਨਾਲ। ਵੇਖੋ ਪੂਰੀ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਅ, ਬਤੌਰ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਮੈਂ ਪੰਜਾਬ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਨੇ ਸਿਤਾਰੇ ਜਸਵਿੰਦਰ ਭੱਲਾ ਜੀ ਦੀ ਅ, ਸੰਸਕਾਰ ਦੇ ਮੌਕੇ ਤੇ ਇੱਥੇ ਸ਼ਰਧਾਂਜਲੀ ਦੇਣ ਲਈ ਆਏ ਹਾਂ। ਸਾਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਮੌਤ ਦਾ ਬਹੁਤ ਦੁੱਖ ਹੈ, ਉੱਥੇ ਹੀ ਅ, ਸਾਨੂੰ ਲਾਜ ਵੀ ਹੈ, ਉਹ ਹਮੇਸ਼ਾ ਹੀ ਅਮਰ ਰਹਿਣਗੇ। ਜਿਹੜੀ ਉਹਨਾਂ ਦੀ ਇੰਡਸਟਰੀ ਨੂੰ ਦੇਣ ਹੈ, ਪੰਜਾਬੀ ਇੰਡਸਟਰੀ ਨੂੰ, ਕਾਮੇਡੀ ਨੂੰ, ਉਹਨੂੰ ਕੋਈ ਨਹੀਂ ਭੁੱਲ ਸਕਦਾ। ਤੇ ਮੈਂ ਇਸ ਮੌਕੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਫੈਨ ਫੋਲੋਇੰਗ ਨੂੰ, ਸਾਰਿਆਂ ਨੂੰ ਹੀ ਅ, ਉਹ ਸਾਰਿਆਂ ਦੇ ਨਾਲ ਹੀ ਦੁੱਖ ਵੀ ਸਾਂਝਾ ਕਰਦੇ ਹਾਂ ਤੇ ਨਾਲ ਹੀ ਇਹ ਵੀ ਕਹਿੰਦੇ ਹਾਂ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਤੇ ਉਹ ਇਸ ਤਰ੍ਹਾਂ ਹੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਤੇ ਅਮਰ ਰਹਿਣਗੇ। Thank you.
ਮੈਨੂੰ ਕਿ ਇਸ ਚੀਜ਼ ਨੂੰ ਲੈ ਕੇ।
ਪੰਜਾਬੀ ਮਾਂ ਬੋਲੀ ਦੇ ਮਹਾਨ ਸਪੂਤ ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਚਾਚਾ ਚਤਰਾ ਜੀ ਕਹਿੰਦੇ ਸੀ, ਉਹ ਆਪਣਾ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ। ਸਵਾਸਾਂ ਰੂਪੀ ਪੂੰਜੀ ਭੋਗ ਕੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ। ਲਗਭਗ ਪਿਛਲੇ ਸਾਲ ਦੇ ਨਵੰਬਰ ਤੋਂ ਬਿਮਾਰ ਚੱਲਦੇ ਆ ਰਹੇ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਦੇਖੋ, ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਇੱਕ ਅਲੱਗ ਕਰਕੇ ਇਸ ਸੰਸਾਰ ਤੋਂ ਜਾਂਦਾ ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਸਵਿੰਦਰ ਸਿੰਘ ਭੱਲਾ ਜੀ ਦਾ ਇਸ ਸੰਸਾਰ ਤੋਂ ਜਾਣਾ, ਉਹ ਚਾਲੀ ਸਾਲ ਚਾਲੀ ਸਾਲ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਸੇਵਾ ਕਰਕੇ ਗਏ ਨੇ। ਉਹਨਾਂ ਦੇ ਬੋਲ, ਉਹਨਾਂ ਦਾ ਕਿਰਦਾਰ ਸਾਨੂੰ ਸਦਾ ਹੀ ਯਾਦ ਰਹੂਗਾ। ਅਸੀਂ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ ਵੱਡੇ ਤੱਕ ਹੋਏ ਹਾਂ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਔਰ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ ਉਰੇ ਤੱਕ ਪਹੁੰਚੇ। ਉਹਨਾਂ ਦੀ ਜੋੜੀ ਨਾਲ ਬਾਲ ਮੁਕੰਦ ਸ਼ਰਮਾ ਜੀ ਦੀ ਜੋੜੀ, ਇਹ ਇੱਕ ਐਸੀ ਜੋੜੀ ਸੀ, ਨੀਲੂ ਜੀ ਦੀ ਜੋੜੀ, ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ ਚਾਲੀ ਸਾਲ ਰਾਜ ਕੀਤਾ ਹੈ।
ਅੱਜ ਪੰਜਾਬ ਪੰਜਾਬੀ ਮਾਂ ਬੋਲੀ ਦੇ, ਪੰਜਾਬੀ ਜਗਤ ਦੇ ਉਸ ਮਹਾਨ ਸਪੂਤ, ਅਜ਼ੀਮ ਸ਼ਖਸੀਅਤ ਦਾ ਇਸ ਸੰਸਾਰ ਤੋਂ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵੱਡੀ ਗੱਲ ਇੱਕ ਹੋਰ ਕਿ ਉਹਨਾਂ ਤੋਂ ਸ- ਸੇਧ ਲੈ ਕੇ, ਉਹਨਾਂ ਤੋਂ ਜ਼ਿੰਦਗੀ 'ਚ ਚੀਜ਼ਾਂ ਸਿ- ਸਿੱਖ ਕੇ ਸਾਨੂੰ ਚੰਗੇ ਮਾਰਗ ਤੇ ਚੱਲਣ ਦੀ ਜਿਹੜੀ ਹੈ ਉਹ ਬਲ ਬੁੱਧੀ ਬਖਸ਼ਣ ਜੀ। ਧੰਨਵਾਦ।
ਸਰ, ਕੌਣ ਕੌਣ ਆ ਰਿਹਾ ਸਰਕਾਰ ਵੱਲੋਂ?
ਦੇਖੋ, ਬਤੌਰ Tourism and Culture Minister Punjab ਮੈਂ ਉਰੇ ਪਹੁੰਚੇ ਹਾਂ। ਡਿਪਾਰਟਮੈਂਟ ਤੋਂ ਮੇਰੇ ਸਾਰੇ ਆਫੀਸਰ ਸਾਹਿਬਾਨ ਪਹੁੰਚੇ ਹੈ ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਆਦਰ ਹੈ, ਅਸੀਂ ਉਹ ਭੇਟ ਵੀ ਕਰਾਂਗੇ। ਧੰਨਵਾਦ।